ਲੈ ਜੀ ਇੱਧਰ ਬਾਬਾ ਜੀ, ਚੰਗੀ ਦੀ ਕੁਸ਼ਤੀ ਸ਼ੁਰੂ ਹੋ ਗਈ। ਲੈ ਜੀ ਬੈਠੋ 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 ਵੀ ਬਾਬਾ ਜੀ ਗਰਮ ਹੋ ਜੀ। ਵਾਹ, ਇੱਕ ਪਾਸੇ ਜੱਸਾ ਪਹਿਲਵਾਨ ਪੱਟੀ, ਜਿਸ ਪਹਿਲਵਾਨ ਨੇ ਕਾਲਾ ਲੰਗੋਟ ਪਾਇਆ, ਦੋਨੇ ਗੋਡਿਆਂ ਤੇ ਨੀ ਕੱਪ ਚਾੜਿਆ, ਤੇ ਦੂਜੇ ਪਾਸੇ ਰੋਸ਼ਨ ਪਹਿਲਵਾਨ ਕਿਰਲਗੜ੍ਹ। ਦੇਖੋ ਕਿਹੜਾ ਬਈ ਕੁਸ਼ਤੀ ਦੇਖ ਲੈਣ ਦਿਓ। ਬਾਬਾ ਜੀ ਬੋਲਿਓ ਤੇ ਥੋੜੇ ਜਿਹਾ, ਬਾਬਾ ਜੀ ਦੇਖ ਲਓ, ਬੋਲਣ ਦਿਓ ਜੀ। ਬਾਬਾ ਜੀ ਇੱਧਰ ਹੋ ਗਏ ਸਰ, ਤੁਸੀਂ ਥੋੜਾ ਮਤਾ ਕੀ ਕਰੀ ਜਾਂਦੇ ਹੋ? ਤੁਹਾਡੇ ਕੀ ਗੱਲ ਤੁਹਾਡਾ ਨਿਬੜਿਆ ਨਹੀਂ ਹਲੇ? ਪਰਚੀ ਕਿੱਥੇ ਹੈ? ਦੋ ਮਿੰਟ ਪਰੇ ਹੋ ਯਾਰ। ਵਾਹ ਵੀ ਵਾਹ। ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਪ੍ਰੀਤਮ ਸਿੰਘ ਕਿੱਥੇ ਚਲੇ ਗਏ?
ਆ ਦੇ ਆ ਦੇ ਮਾਮਾ, ਓਏ ਆ ਜਾ ਮਾਮਾ ਤੂੰ ਵੀ।
ਆ ਜਾ ਬਾਬਾ। ਹਾਂਜੀ, ਰਮਨ ਪਹਿਲਵਾਨ ਜੀ ਨੂੰ ਬੇਨਤੀ ਹੈ, ਲੱਗੀ ਭਦੌੜ ਉਹ ਵੀ ਤਿਆਰ ਹੈ ਤੇ ਬੜੀ ਤਕੜੀ ਕੁਸ਼ਤੀ ਚੱਲਦੀ ਵੀ। ਦੇਖੋ ਇਹ ਕੁਸ਼ਤੀ ਨੂੰ ਦੇਖਣ ਲਈ, ਇਹ ਕੁਸ਼ਤੀ ਦੇਖਣ ਦੇ ਲਈ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਤੋਂ ਲੋਕ ਕਹਿੰਦੇ ਵੀ ਤੁਰ ਕੇ ਜਾਂਦੇ ਨੇ। ਦੇਖੋ ਜਿਹੜੀ ਅੱਜ ਤੁਹਾਨੂੰ ਕੁਸ਼ਤੀ ਦਿਖਾ ਜਾ ਰਹੀ ਹੈ, ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ। ਤੇ ਕੁਸ਼ਤੀ ਪ੍ਰੇਮਾਂ ਦੀ ਜਾਣਕਾਰੀ ਲਈ ਸਾਡੀ ਪੰਜਾਬ ਸਰਕਾਰ ਵੱਲੋਂ ਚੋਹਲਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਕੁਸ਼ਤੀ ਪ੍ਰੇਮੀਓ ਰੁਸਤਮੇ ਪੰਜਾਬ ਦਾ ਖਿਤਾਬ ਕਰਾਇਆ ਗਿਆ। ਸਾਰੇ ਪੰਜਾਬ ਦੇ ਪਹਿਲਵਾਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਤੇ ਜਿੱਥੇ ਜੱਸਾ ਪਹਿਲਵਾਨ ਪੱਟੀ ਨੇ ਸਾਰੇ ਪਹਿਲਵਾਨਾਂ ਨੂੰ ਜਿੱਤ ਕਰਕੇ ਫਾਈਨਲ ਦੇ ਵਿੱਚ ਪ੍ਰਿਤਪਾਲ ਪਹਿਲਵਾਨਾਂ ਨੂੰ ਫਗਵਾੜੇ ਨੂੰ ਹਰਾ ਕੇ ਇਸ ਪਹਿਲਵਾਨ ਨੇ ਰੁਸਤਮੇ ਪੰਜਾਬ ਦਾ ਖਿਤਾਬ ਜਿੱਤਿਆ। ਉੱਨੀ ਸੌ ਪਚਾਸੀ ਦੇ ਵਿੱਚ ਇਹਨਾਂ ਦੇ ਪਿਤਾ ਸਰਦਾਰ ਸਲਵਿੰਦਰ ਸਿੰਘ ਸਿੰਦਾ ਨੇ ਖਿਤਾਬ ਜਿੱਤਿਆ ਸੀ। ਪੂਰੇ ਅਠੱਤੀ ਸਾਲ ਬਾਅਦ ਇਸ ਪਹਿਲਵਾਨ ਨੇ ਰੁਸਤਮੇ ਪੰਜਾਬ ਦਾ ਖਿਤਾਬ ਜਿੱਤਿਆ। ਇੱਕ ਵਾਰ ਜੱਸੇ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜੀ। ਤੇ ਦੂਜੇ ਪਾਸੇ ਸੋਨੂ ਪਹਿਲਵਾਨ ਤੇ ਸਾਡੇ ਦੂਜੇ ਪਾਸੇ ਰੋਸ਼ਨ ਪਹਿਲਵਾਨ ਜੀ ਕਿਰਲਗੜ੍ਹ, ਇਹ ਇਹ ਵੀ ਬਹੁਤ ਵਧੀਆ ਪਹਿਲਵਾਨ ਹੈ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦਾ ਨਗਰ ਕਰਮਾਂ ਵਾਲੇ ਨੇ, ਨਗਰ ਭਾਗਾਂ ਵਾਲੇ ਨੇ, ਜਿਹੜੇ ਸਿੰਘ ਕਰਾਉਂਦੇ ਦਸਾਂ ਨਾਹਾਂ ਦੀ ਕਿਰਤ ਕਮਾਈ ਘੋਲਾਂ ਉੱਤੇ ਲਾਉਂਦੇ।
ਲਓ ਜੀ, ਸਾਡੇ ਵਿੱਚ ਰਣਜੀਤ ਪਹਿਲਵਾਨ ਜੀ ਲੀਲਾ ਵਾਲਾ ਪਹੁੰਚਿਆ ਹੋਇਆ, ਉਹਦੇ ਮੋਢੇ ਤੇ ਸੱਟ ਲੱਗੀ ਆ ਜੀ। ਸੱਟ ਕਾਰਨ ਉਹ ਕੁਸ਼ਤੀ ਨਹੀਂ ਲੜ ਸਕਿਆ। ਪਿਛਲੇ ਸਾਲ ਵੀ ਇਸ ਪਹਿਲਵਾਨ ਨੇ ਝੰਡੀ ਜਿੱਤੀ ਹੈ, ਲਗਾਤਾਰ ਸੱਤ ਸਾਲ ਤੋਂ ਇੱਥੇ ਝੰਡੀਆਂ ਜਿੱਤਦਾ ਆ ਰਿਹਾ। ਤੇ ਮੈਂ ਰਣਜੀਤ ਪਹਿਲਵਾਨ ਨੂੰ ਬੇਨਤੀ ਆ ਕਿ ਪਰ ਖਾੜੇ ਦੀ ਸਲਾਮੀ ਜ਼ਰੂਰ ਦੇ ਦਿਓ ਜੀ। ਸਾਡੇ ਏਰੀਏ ਦਾ ਮਾਣ ਰਣਜੀਤ ਪਹਿਲਵਾਨ ਜੀ ਲੀਲਾ, ਖਾੜੇ ਦੀ ਸਲਾਮੀ ਦੇ ਦਿਓ ਬਈ। ਮੋਢੇ ਤੇ ਸੱਟ ਲੱਗਣ ਕਾਰਨ ਇਹ ਪਹਿਲਵਾਨ ਕੁਸ਼ਤੀ ਨਹੀਂ ਲੜ ਸਕਿਆ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਜੀ। ਸਾਡੇ ਸੁਰਗਵਾਸੀ ਕਰਮ ਸਿੰਘ ਪਹਿਲਵਾਨ ਦਾ ਭਤੀਜਾ, ਵਿਰਸੇ ਤੇ ਮੜੀਆ ਭਲਵਾਨੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ। ਵਾਹ ਬਈ ਵਾਹ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਆ ਬੱਲੇ ਬੱਲੇ, ਆ ਆ ਇਹ ਕੌਣ ਹੈ? ਇਹ ਆ ਜੱਸਾ, ਜੱਸਾ ਪਹਿਲਵਾਨ ਪੱਟੀ, ਜੱਸਾ ਪਹਿਲਵਾਨ ਜੀ ਪੱਟੀ ਜਿੱਤ ਪ੍ਰਾਪਤ ਕਰ। ਭਾਈ ਅਸੀਂ ਦਿਲ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।